ਚਾਨਾ ਮਨਾਇਆ ਜਾ ਰਿਹਾ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰ ਬੇਰ ਬਚਨ ਕੇ ਬਲੀ ਆਪਣਾ ਸੀਸ ਟਾਲੀ ਤੇ ਧਰ ਕੇ ਆਪਣੇ ਕਾਨੂੰਨ ਨੂੰ ਪੂਰਾ ਕਰਨ ਵਾਲੇ ਆਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਅੱਜ ਜਨ ਦਿਹਾੜਾ ਜੋ ਸਮੁੱਚੇ ਸੰਸਾਰ ਭਰ ਵਿੱਚ ਬਹੁਤ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਔਰ ਬਾਬਾ ਜੀ ਦੇ ਸਥਾਨ ਗੁਰਦੁਆਰਾ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਦਿਹਾੜਾ ਬਹੁਤ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ ਅਰਦਾਸ ਦਰਸ਼ਨ ਵੀ ਕਰਕੇ ਆਇਆ ਹੈ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਉਹ ਬਾਬਾ ਜੀ ਦੇ ਸਥਾਨ ਤੇ ਦਰਸ਼ਨ ਇਜ਼ਾਰੇ ਕਰਨ ਵਾਸਤੇ ਆ ਰਹੀ ਹੈ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਸਮੂੱਚੇ ਸੰਸਾਰ ਵਿੱਚ ਵਸਦੇ ਹੋਏ ਸਿੱਖਾਂ ਨੂੰ ਸਮੂੱਚੀਆਂ ਸੰਗਤਾਂ ਨੂੰ ਬਹੁਤ-ਬਹੁਤ ਜਨਮ ਦਿਹਾੜੇ ਦੀਆਂ ਦੰਨ ਯਾਨੀ ਸਿਖਾਪ ਦੇ ਸਾਥ ਸੱਤ ਮੈਂਬਰੀ ਕਮੇਟੀ ਤੁਹਾਡੇ ਵੱਲ ਬਣਾਈ ਗਈ ਹੈ। ਬਹੁਤ ਸਾਰੇ ਸਵਾਲ ਖੜੇ ਹੋ ਰਹੇ ਤੁਸੀਂ ਵੀ ਕਿਹਾ ਸੀ ਕਿ ਉਹ ਕਮੇਟੀ ਸਟੈਂਡ ਕਰਦੀ ਹੈ ਪਰ ਅੱਜ ਤੱਕ ਉਹਦਾ ਕੋਈ ਅਤਾ ਪਤਾ ਨਹੀਂ ਉਹਦੀ ਦੇਖੋ ਇਹ ਗੱਲ ਮੈਂ ਪਹਿਲਾਂ ਵੀ 2 ਦਸੰਬਰ ਤੋਂ ਬਾਅਦ ਵੀ ਸ਼ਾਇਦ ਇੱਕ ਦੋ ਵਾਰ ਮੀਡੀਆ ਨਾਲ ਗੱਲਬਾਤ ਕਰਦੇ ਹੋਣ ਆਹ ਕਹਿ ਚੁੱਕਾ ਤੇ ਜੋ 2 ਦਸੰਬਰ ਨੂੰ ਸ਼੍ਰੀ ਅਕਾਲ ਤਖਸੈਬ ਜੀ ਦੀ ਫਸੀਲ ਤੋਂ ਜਿਹੜੀ ਅਕਾਲੀ ਦਲ ਦੀ ਨਵੀਂ ਮੈਂਬਰਸ਼ਿਪ ਦੀ ਭਰਤੀ ਵਾਸਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਉਹ ਅਜੇ ਤੱਕ ਕਾਰਸ਼ੀਲ ਨਹੀਂ ਹੋਈ ਵਰਕਿੰਗ ਕਮੇਟੀ ਨੂੰ ਆਦੇਸ਼ ਕੀਤਾ ਜਾਂਦਾ ਹੈ ਮੈਂ ਦੁਬਾਰਾ ਫੇਰ ਇਹ ਕਹਿੰਦਾ ਕਿ ਉਹ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਨਿਗਰਾਨ ਕਮੇਟੀ ਹੈ ਜੀਨੇ ਨਿਗਰਾਨੀ ਕਰਨੀ ਸੀ ਸਾਰੀ ਭਰਤੀ ਮੁਹਿੰਮ ਦੀ ਉਹਨੂੰ ਕਾਰਸ਼ੀਲ ਕੀਤਾ ਜਾਏ ਉਹ ਆਪਣਾ ਕੰਮ ਜਿਹੜਾ ਆਰੰਭ ਕਰੇ ਸਿੰਘ ਸਾਹਿਬ ਭਰਤੀ ਮੁਹਿੰਮ ਤਾਂ ਸ਼ੁਰੂ ਕਰ ਦਿੱਤੀ ਗਈ ਹੈ ਫਿਰ ਉਹ ਕਮੇਟੀ ਦਾ ਕੰਮ ਕੀ ਹੋ ਗਿਆ ਇੱਕ ਵੱਡਾ ਸਵਾਲ ਬਣਿਆ ਹੋਇਆ ਤੁਸੀਂ ਤਾਂ ਕਹਿ ਦਿੱਤਾ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ ਪਰ ਉਹਦਾ ਫਿਰ ਕੰਮ ਕੀ ਹੋਏਗਾ ਉਹ ਨਗਰਾਨੇ ਵਾਸਤੇ ਉਹਨਾਂ ਨੂੰ ਕਿਹਾ ਗਿਆ ਕਿ ਭਰਤੀ ਮੁਹਿੰਮ ਦੇ ਸਾਰੇ ਤਿਕਰਾਨੇ ਉਹਨਾਂ ਨੇ ਕਰਨੇ ਆ। ਉਹ ਆਪਣਾ ਕੰਮ ਜਿਹੜਾ ਉਹਨੂੰ ਜਲਦੀ ਸ਼ੁਰੂ ਕਰ। ਸਿੰਘ ਸਾਹਿਬ 5 ਮੈਂਬਰੀ ਕਮੇਟੀ ਜਿਹੜੀ ਹੋਣੀ ਹੈ ਕਿਦੋਂ ਹੋਈਏ? ਪੰਜ ਸਿੰਘ ਸਾਹਿਬਾਂ ਦੀ ਮੀਟਿੰਗ ਕਿਦੋਂ ਹੋਈ? ਪੰਜ ਸਿੰਘ ਸਾਹਿਬਾਂ। ਅ ਬਸ ਆਉਣ ਵਾਲੇ ਥੋੜੇ ਦਿਨਾਂ ਤੱਕ ਹੀ ਅਸੀਂ ਜਿਹੜੀ ਆ ਪੰਜ ਸਿੰਘ ਸਾਹਿਬਾਂ ਦੀ ਮੀਟਿੰਗ ਹੈ ਉਹਨੂੰ ਅਸੀਂ ਅਨਾਉਂਸ ਕਰ ਦਿਆਂਗੇ। ਸਿੰਘ ਸਾਹਿਬ ਜੀ 7 ਮੈਂਬਰੀ ਕਮੇਟੀ ਬਣਾਈ ਹੈ। ਇਹਦੇ ਵਿੱਚ ਕੋਈ ਵਾਅਦਾ ਵੀ ਕੀਤਾ। ਵਾਅਦਾ ਹੈਗਾ 7 ਮੈਂਬਰੀ। ਅ ਦੇਖੋ ਅ ਪੂਰਾ ਭਾਰਤ ਹੈ। ਪੂਰੇ ਭਾਰਤ ਦੇ ਵਿੱਚ ਮੈਂਬਰਸ਼ਿਪ ਜਿਹੜੀ ਹੈ ਕੀਤੀ ਜਾਣੀ ਹੈ। ਜੇਕਰ ਵਰਕਿੰਗ ਕਮੇਟੀ ਇਸ ਗੱਲ ਦੀ ਜ਼ਰੂਰਤ ਮਹਿਸੂਸ ਕਰੇਗੀ ਤੇ ਉਹਦੇ ਵਿੱਚ ਉਹ ਵਾਤਾ ਕਰ ਸਕਦੀ ਹੈ ਸਿੱਧਾ ਸਾਬ ਇੱਕ ਸੱਤ ਮੈਂਬਰੀ ਕਮੇਟੀ ਦਾ ਜ਼ਿਕਰ ਹੋ ਰਿਹਾ ਪਰ ਨਾਲ ਦੀ ਨਾਲ ਇੱਕ ਤਿੰਨ ਮੈਂਬਰੀ ਕਮੇਟੀ ਦਾ ਵੀ ਇਸ ਵੇਲੇ ਕਾਫੀ ਚਰਚਾ ਚੱਲ ਗਈ ਹੈ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਉਹ ਪੂਰੇ ਮਾਮਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਤੁਸੀਂ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਜਾਂਚ ਦੀ ਲੋੜ ਨਹੀਂ ਉਹ ਤਿੰਨ ਮੈਂਬਰੀ ਕਮੇਟੀ ਜੋ ਸਿੰਘ ਸਾਹਿਬ ਦੀ ਜਾਂਚ ਕਰ ਰਹੀ ਹੈ ਦੇਖੋ ਮੈਂ ਫਿਰ ਪਹਿਲਾਂ ਵੀ ਗੱਲ ਕਹਿ ਚੁੱਕਾ ਫਿਰ ਮੈਂ ਦੁਬਾਰਾ ਇਹ ਗੱਲ ਕਹਿਣਾ ਹੈ ਕਿ ਜਿਹੜੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਜਾਂਚ ਜਦੋਂ ਮੈਂ ਬ੍ਰਿਕ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ ਹਰ ਪਦਵੀ ਦਾ ਜਿਹੜਾ ਮਾਨਸਨਮਾਨ ਹੈ ਉਹਨੂੰ ਕਾਇਮ ਰੱਖਣਾ ਹਰ ਇੱਕ ਸਿੱਖ ਦਾ ਫਰਜ਼ ਬਣਦਾ ਹੈ ਪਦਵੀ ਦੇ ਮਾਨਸਨਮਾਨ ਨੂੰ ਜ਼ਰੂਰ ਕਾਇਮ ਰੱਖਿਆ ਜਾਏ ਜਿਹੜੀ 28 ਦੀ ਮੀਟਿੰਗ ਸੀ ਅਲੱਗ ਕਿਰਦੀ ਐਵੇਂ ਕਰਕੇ ਰੱਦ ਕਰਨ ਦਾ ਸੁਨੇਹਾ ਉਹ ਦਿੱਤਾ ਗਿਆ ਪਰ ਉਹਨੂੰ ਵੀ ਲੈ ਕੇ ਸਵਾਲ ਖੜੇ ਹੋ ਰਹੇ ਕਿ ਉਹ ਜੀ ਹੁਣ ਪਹਿਲਾਂ ਅੰਦਰਲੀ ਕਮੇਟੀ ਦੀ ਮੀਟਿੰਗ ਹੋਏਗੀ ਉਸ ਤੋਂ ਬਾਅਦ ਰੱਖੀ ਜਾਣੀ ਪੰਜ ਸਿੰਘ ਸਰ ਦਾ ਦੇਖੋ ਅਕਾਲਪੁਰ ਸਾਹਿਬ ਸੈਕਟਰੀਏਟ ਦਾ ਆਪਣਾ ਇੱਕ ਕਾਰਜ ਖੇਤਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਆਪਣਾ ਕਾਰਜ ਖੇਤਰ ਐ ਐਗਜ਼ੀਕਟਿਵ ਦੀ ਮੀਟਿੰਗ ਜਿਹੜੀ ਹੈ ਉਹ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਔਰ ਪੰਜ ਸਿੰਘ ਸਹਿਬਾਨ ਦੀ ਜਿਹੜੀ ਮੀਟਿੰਗ ਹੈ ਉਹ ਜਹਦਰਸ਼ੀਰ ਅਕਾਲ ਤਖਤ ਸਾਹਿਬ ਜੀ ਵੱਲੋਂ ਸਿੰਘ ਸਹਿਬਾਨ ਨੂੰ ਕਾਲ ਕੀਤੀ ਜਾਂਦੀ ਹੈ ਔਰ ਇਹ ਜਿਹੜੀ ਮੀਟਿੰਗ ਹੋਣੀ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਸੈਕਟਰ 8 ਇਹ ਜਰੂਰ ਤੋਂ ਅਜ਼ੀਮਾ ਤੇ ਕਰਕੇ ਜਿਹੜੀ 28 ਦੀ ਮੀਟਿੰਗ ਸੋ ਕੈਨਸਲ ਕੀਤੀ ਹੈ ਆਉਣ ਵਾਲੇ ਥੋੜੇ ਦਿਨਾਂ ਤੱਕ ਜਿਹੜੀ ਮੀਟਿੰਗ ਹੈ ਉਹ ਦੁਬਾਰਾ ਸਿੰਘ ਸਹਿਬਾਨ ਨੂੰ ਕਾਲ ਕਰ ਦਿੱਤੀ ਜਾਏਗੀ ਇੰਦਾ ਆਖਰੀ ਸਵਾਲ ਇੱਕ ਜਿਹੜਾ ਕੱਲ ਗੈਰ ਸ਼ਬਦ ਵਰਤਿਆ ਮੈਸੈਂਜਰਸ ਆਫ ਬਾਦਲ ਸੰਦਰਭ ਦੇ ਵਿੱਚ ਦੁਬਿਧਾ ਪੈਦਾ ਹੁੰਦੀ ਹੈ ਤੁਸੀਂ ਕੌਮ ਦੇ ਜਥੇਦਾਰੋ ਥੋੜਾ ਸਪਸ਼ਟ ਕਰੋ ਕਿ ਇਹ ਗੱਲਾਂ ਜਾਇਜ਼ ਨੇ ਜਾਂ ਕੀ ਇਹਦੇ ਪਿੱਛੇ ਲਖੋ ਮੈਸੈਂਜਰ ਆਫ ਬਾਦਲ ਦਾ ਜਵਾਬ ਤਾਂ ਉਹੀ ਦੇ ਸਕਦੇ ਜਿਨ੍ਹਾਂ ਨੇ ਵੀਡੀਓ ਪਾਈ ਹੈ ਜੋ ਮੈਸੈਂਜਰ ਆਫ ਬਾਦਲ ਕਿਉਂ ਘਰੇ ਨੇ ਇਹਦੇ ਪਰਥਾਏ ਕਿਹੜੇ ਸੰਦਰਭ ਦੇ ਵਿੱਚ ਉਹਨਾਂ ਨੇ ਜਿਹੜਾ ਉਹ ਜ਼ਿਕਰ ਕੀਤਾ ਹੈ ਉਹ ਪੋਸਟ ਦੇ ਵਿੱਚ ਇਹਦਾ ਜਵਾਬ ਤੁਸੀਂ ਹਰਦੀਪ ਸਿੰਘ ਦੇ ਸਕਦੇ ਇੱਕ ਜਿਹੜੀ ਵੀਡੀਓ ਉਸ ਦਿਨ ਦੀ ਲੀਕ ਹੋਈ ਹੈ ਉਹਨੂੰ ਲੈ ਕੇ ਵੀ ਕਿਆ ਜਾ ਰਿਹਾ ਹੈ ਕਿ ਉਹ ਤੁਸੀ ਜਿੰਮੇ ਕੋਈ ਗਲਤ ਹੋਇਆ ਯਾਰ ਨਹੀਂ ਹੋਣਾ ਚਾਹੀਦਾ ਇਹ ਤਾਂ ਨਹੀਂ ਹੋਣਾ ਚਾਹੀਦਾ ਦੇਖੋ ਹਰ ਥਾਂ ਦੀ ਇੱਕ ਮਾਨਮਰਯਤਾ ਹੁੰਦੀ ਹੈ ਹਰ ਪਦਵੀ ਦਾ ਇੱਕ ਮਾਨਸਮਾਨ ਹੁੰਦਾ ਹੈ ਜਿਹੜੇ ਕਲਿੱਪ ਵਾਰ-ਵਾਰ ਜਿਹੜੇ ਕੁਝ ਸੈਕਿੰਡ ਦੇ ਕਲਿੱਪ ਬਣਾ ਬਣਾ ਕੇ ਜਿਹੜੇ ਉਹ ਕਿਥੇ ਜਾ ਰਹੇ ਨੇ ਵੀਡੀਓ ਸੋਸ਼ਲ ਮੀਡੀਆ ਤੇ ਜਾਂ ਟੀਵੀ ਚੈਨਲ ਉੱਤੇ ਪਿਆਰ ਕੀਤਾ ਜਾ ਰਿਹਾ ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ ਤੁਸੀਂ ਕੋਈ ਜਾਂਚ ਪੜਤਾਲ ਦੇ ਲਈ ਕੋਈ ਕਰੋਗੇ ਕੋਈ ਐਸਾ ਹਾਲੇ ਵਿਚਾਰ ਕੋਈ ਨਹੀਂ ਅੱਗੇ ਜਾ ਕਰੇ ਧੰਨਵਾਦ